ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੀਤੂ।
ਕੀ ਹੋਇਆ ਕੀ ਸੀਗਾ ਜੀ?
ਬਸ ਆਪਣੀ ਗਲੀ ਵਿੱਚੋਂ ਆਪਣੇ ਘਰ ਨੂੰ ਜਾ ਰਹੀ ਸੀਗੀ, ਅਚਾਨਕ ਦਰਵਾਜ਼ਾ ਖੁੱਲ੍ਹਿਆ ਤਾਂ ਕੁੱਤੇ ਨੇ ਭੱਜ ਕੇ ਆ ਕੇ ਦਰਵਾਜ਼ੇ ਦੇ ਵਿੱਚੋਂ ਪਹਿਲਾਂ ਮੇਰੀ ਲੱਤ ਨੂੰ ਫੜਿਆ, ਲੱਤ 'ਤੇ ਉਹਦਾ ਗ੍ਰਿਪ ਨਹੀਂ ਬਣਿਆ ਤਾਂ ਉਹਨੇ ਮੇਰੀ ਬਾਂਹ ਨੂੰ ਫੜ ਲਿਆ।
ਹਾਂ। ਅੱਛਾ ਜੀ।
ਕਿੰਨੀ ਦੇਰ ਤੱਕ ਇਹਨੇ ਤੁਹਾਨੂੰ ਬਾਈਟ ਕਰੀ ਰੱਖਿਆ?
ਘੱਟੋ ਘੱਟ 10-15 ਮਿੰਟ ਨੂੰ ਬਾਈਟ ਕਰਕੇ ਰੱਖਿਆ, ਉਹ ਛੱਡ ਨਹੀਂ ਸੀ ਰਿਹਾ ਹੈਗਾ। ਕਾਫੀ ਲੋਕਾਂ ਨੇ ਆ ਕੇ ਫਿਰ ਉਹਨੂੰ ਕੁੱਤੇ ਨੂੰ ਇੱਕ ਨੇ ਮਾਰਨਾ ਵੀ ਸ਼ੁਰੂ ਕਰ ਦਿੱਤਾ ਅਤੇ ਇਹਨਾਂ ਨੇ ਖੁਦ ਵੀ ਜਿਹੜੇ ਘਰ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਆ ਕੇ ਕੁੱਤੇ ਨੂੰ ਮੂੰਹ ਉਹਦਾ ਖੋਲ੍ਹ ਰਹੇ ਸੀ, ਪਰ ਕੁੱਤਾ ਛੱਡ ਹੀ ਨਹੀਂ ਸੀ ਰਿਹਾ ਹੈਗਾ ਬਾਂਹ।
ਕਿਹੜਾ ਕੁੱਤਾ ਕਿਹੜਾ ਸੀ ਜੀ?
ਕੁੱਤਾ ਪਿਟਬੁੱਲ।
ਪਿਟਬੁੱਲ ਸੀ। ਇਹ ਕਿੰਨੀ ਦੇਰ ਪਹਿਲੇ ਦੀ ਗੱਲ ਹੈ?
ਇਹ 12,
ਹੋ ਗਏ ਮੇਰੇ ਕੋਲ 1
ਥੋੜ੍ਹੀ ਕੁ ਦੇਰ ਦੀ ਗੱਲ।
12:30 ਵਜੇ ਦਾ।
ਵਜੇ ਦੀ ਗੱਲ ਹੈ ਜੀ।
ਅੱਛਾ ਜੀ, ਤੇ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅਸੀਂ CMC bank ਤੋਂ ਘਰ ਨੂੰ ਜਾ ਰਹੀ ਸੀ ਮੈਂ।
CMC bank ਤੋਂ ਜਾ ਰਹੇ ਘਰੇ।
ਅੱਛਾ, ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲੀ ਸੀਗੀ।
ਅੱਛਾ, ਕਹਿੰਦੇ ਬੜੇ ਸਾਰੇ ਲੋਕਾਂ ਨੇ ਛੁਡਾਇਆ, ਕਿੰਨੇ ਕੁ ਲੋਕ ਇਕੱਠੇ ਹੋ ਗਏ ਸੀ?
ਘੱਟੋ ਘੱਟ 10-15 ਜਣੇ ਇਕੱਠੇ ਹੋ ਗਏ ਸੀ।
ਤੁਸੀਂ ਪੈਦਲ ਸੀਗੇ ਜਾਂ ਐਕਟਿਵਾ
ਜ਼ਿਆਦਾ ਹੀ ਹੋਣੇ
ਨਹੀਂ, ਮੈਂ ਪੈਦਲ ਸੀ।
'ਤੇ ਸੀ?
ਅੱਛਾ, ਪਹਿਲਾਂ ਵੀ ਕਦੀ ਕੁੱਤੇ ਨੇ ਕਿਸੇ ਨੂੰ ਵੱਢਿਆ?
ਇਹ ਪਹਿਲਾਂ ਤਾਂ ਨਹੀਂ ਪਤਾ, ਪਰ ਲੰਘਦੇ ਤੇ ਪਰ ਕੁੱਤੇ ਗਲੀਆਂ 'ਚ ਵੈਸੇ ਹੀ ਬਹੁਤ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੇ ਨੇਗੇ।
ਪਹਿਲਾਂ ਤਾਂ ਨਹੀਂ ਪਤਾ ਭਾਜੀ, ਲੰਘਦੇ ਇੱਥੋਂ ਕੁੱਤੇ ਭੌਂਕਦੇ ਆ ਗਲੀਆਂ 'ਚ, ਅਵਾਰਾ ਕੁੱਤੇ ਹੀ ਬਹੁਤ ਫਿਰਦੇ ਉੱਧਰ ਤਾਂ।
ਤੇ ਹੁਣ ਜਿਹੜਾ ਓਨਰ ਆ, ਉਹ ਕੀ ਕਹਿੰਦੇ?
ਓਨਰ ਸਾਡੇ ਤੋਂ ਮਾਫੀ ਮੰਗ ਰਿਹਾ, ਕਹਿ ਰਿਹਾ ਵੀ ਮਾਫ ਕਰ ਦਿਓ ਵੀ ਗਲਤੀ ਹੋ ਗਈ ਸਾਡੇ ਤੋਂ।
ਵੀ ਗਲਤੀ ਹੋ ਗਈ ਆ।
ਹਾਂ।
ਤੇ ਹੁਣ ਕਿਤੇ ਨਾ ਕਿਤੇ ਮੰਨ ਲਓ ਅੱਜ ਤੁਹਾਨੂੰ ਕੱਟਿਆ, ਕੱਲ੍ਹ ਨੂੰ ਕੋਈ ਬੱਚਾ ਵੀ ਆ ਸਕਦਾ
ਪਰ
ਕਿਸੇ ਬੱਚੇ ਨੂੰ
ਵਾ।
ਹਾਂਜੀ, ਮੇਰੇ ਅਸੀਂ ਬੱਚੇ ਮੈਂ ਉੱਧਰੋਂ ਸਕੂਲੋਂ ਛੱਡ ਕੇ ਵੀ ਆਉਂਦੇ ਹਾਂ, ਲੈ ਕੇ ਵੀ ਆਉਂਦੇ ਹਾਂ, ਸਾਡੇ ਬੱਚੇ ਉਸ
ਭਾਜੀ ਬੱਚੇ ਹੁੰਦੇ ਸਾਡੇ ਨਾਲ, ਅੱਜ ਬੱਚਿਆਂ ਨੂੰ ਛੁੱਟੀ ਸੀਗੀ, ਅੱਜ ਬੱਚਿਆਂ ਨੂੰ ਛੁੱਟੀ, ਬੱਚੇ ਘਰੇ ਸੀ, ਨਾਲ ਬੱਚੇ ਹੁੰਦੇ ਆ ਇਸ ਟਾਈਮ।
ਮਤਲਬ ਜੇ ਛੁੱਟੀ ਨਾ ਹੁੰਦੀ, ਬੱਚੇ ਤੁਹਾਡੇ ਨਾਲ ਹੁੰਦੇ।
ਕੁਛ ਵੀ ਹੋ ਸਕਦਾ, ਬੱਚੇ ਨੂੰ ਵੀ ਫੜ ਸਕਦੇ ਸੀ।
ਬੱਚਿਆਂ ਨੂੰ ਬਸ ਅਸੀਂ ਘਰ ਛੱਡ ਕੇ ਚਲੇ ਗਏ ਵੀ ਮੈਂ ਹੁਣੀ ਆ ਜਾਂਦੀ, ਪਰ
ਅੱਜ ਬੱਚਿਆਂ ਨੂੰ ਛੁੱਟੀ ਸੀ ਸਕੂਲ ਤੋਂ।
ਅੱਛਾ ਜੀ।
ਵੈਸੇ ਬੱਚੇ ਮੇਰੇ ਸਕੂਲ ਉਹੀ ਰਾਹ ਆ ਸਾਡੇ ਘਰ ਤੋਂ।
ਸਾਡਾ ਉਹੀ ਰਾਹ ਮੇਨ ਰਾਹ।
ਤੇ ਕਿੰਨੀ ਕੁ ਬਾਈਟਸ ਹੋ ਗਈ ਤੁਹਾਡੇ ਬਾਂਹ ਤੇ?
ਘੱਟੋ ਘੱਟ ਭਾਜੀ ਜ਼ਿਆਦਾ ਨਹੀਂ ਤੇ 10-12 ਦੰਦ ਆ ਭਾਜੀ।
ਜ਼ਖਮ ਘੱਟੋ
10।
10-12 ਜਗ੍ਹਾ ਤੇ ਉਹਨੇ ਕੱਟ ਲਿਆ।
ਹਾਂਜੀ, 10-12 ਦੰਦ ਲੱਗੇ ਹੋਏ ਆ।
ਹਾਂਜੀ, ਕਾਫੀ।
ਤੇ ਤੁਹਾਨੂੰ ਕਹਿੰਦੇ ਕਿ ਘਸੀੜ ਕੇ ਲੈ ਗਿਆ ਤੁਹਾਨੂੰ?
ਤੇ ਹੁਣ
ਨਹੀਂ ਨਹੀਂ, ਘਸੀਟ ਕੇ ਕੁਛ ਨਹੀਂ ਲਿਆ ਗਿਆ ਇਹ ਨਹੀਂ, ਬਸ ਉਹਨਾਂ ਨੇ ਮੈਨੂੰ ਇੱਕੋ ਪਕੜ ਕੇ ਰੱਖਿਆ ਕੁੱਤੇ ਨੇ।
ਘਸੀਟਿਆ ਨਹੀਂ ਗਿਆ ਭਾਜੀ,
ਮੈਂ ਖੁਦ ਹੀ ਛਡਾਉਣ ਦੀ ਮਾਰੀ ਇੱਧਰ ਉੱਧਰ ਹੋ ਰਹੀ ਸੀਗੀ, ਪਰ ਫਿਰ ਉਹਨਾਂ ਨੇ
ਅੱਛਾ ਜੀ।
ਤੇ ਹੁਣ
ਕੁੱਤੇ ਦੇ ਮਾਲਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਛਡਾਉਣ ਦੀ, ਫਿਰ ਉਹਨਾਂ ਨੇ ਛਡਾਇਆ ਗਾ।
ਤੇ ਡਾਕਟਰ ਕੀ ਕਹਿੰਦੇ ਜੀ, ਇਹ ਬਾਈਟਸ ਦੇਖ ਕੇ ਕੀ ਕਿਹਾ ਉਹਨਾਂ ਨੇ?
ਡਾਕਟਰ ਤਾਂ ਕਹਿ ਰਹੇ ਠੀਕ ਹੋ ਜਾਊਗਾ, ਕੋਈ ਗੱਲ ਨਹੀਂ, ਤੁਸੀਂ ਦਵਾਈ ਲਗਾ ਇੰਜੈਕਸ਼ਨ ਵਗੈਰਾ ਲਗਵਾਤੇ ਉਹਨਾਂ ਨੇ।
ਇੰਜੈਕਸ਼ਨ ਵਗੈਰਾ ਲਾਤੇ,
ਅੱਛਾ ਜੀ, ਠੀਕ।
ਤੇ ਹੁਣ ਕਿੰਨੇ ਇੰਜੈਕਸ਼ਨ ਲੱਗਣੇ ਇਹਨਾਂ ਨੇ ਦੱਸਿਆ ਹੋਣਾ?
ਉਹਨਾਂ ਨੇ 4 ਇੰਜੈਕਸ਼ਨ ਦੱਸਿਆ ਲੱਗਣ ਵਾਸਤੇ।
4-5 ਤਾਂ ਲਾ ਲਏ, 4 ਹੋਰ ਲੱਗਣਗੇ।
ਤੁਸੀਂ ਹਾਊਸ ਵਾਈਫ ਹੋ ਜਾਂ ਕੋਈ ਜੌਬ ਕਰਦੇ ਹੋ?
ਨਹੀਂ, ਮੈਂ ਹਾਊਸ ਵਾਈਫ ਹਾਂ।
ਠੀਕ।
ਤੇ ਰਹਿਣ ਵਾਲੇ ਕਿੱਥੇ ਨੇ?
ਅਸੀਂ ਮੋਰ ਸਿੰਘ ਨਗਰ।
ਮੋਰ ਸਿੰਘ ਨਗਰ, 7 ਨੰਬਰ ਗਲੀ।
ਠੀਕ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੀਤੂ।
ਕੀ ਹੋਇਆ ਕੀ ਸੀਗਾ ਜੀ?
ਬਸ ਆਪਣੀ ਗਲੀ ਵਿੱਚੋਂ ਆਪਣੇ ਘਰ ਨੂੰ ਜਾ ਰਹੀ ਸੀਗੀ, ਅਚਾਨਕ ਦਰਵਾਜ਼ਾ ਖੁੱਲ੍ਹਿਆ ਤਾਂ ਕੁੱਤੇ ਨੇ ਭੱਜ ਕੇ ਆ ਕੇ ਦਰਵਾਜ਼ੇ ਦੇ ਵਿੱਚੋਂ ਪਹਿਲਾਂ ਮੇਰੀ ਲੱਤ ਨੂੰ ਫੜਿਆ, ਲੱਤ 'ਤੇ ਉਹਦਾ ਗ੍ਰਿਪ ਨਹੀਂ ਬਣਿਆ ਤਾਂ ਉਹਨੇ ਮੇਰੀ ਬਾਂਹ ਨੂੰ ਫੜ ਲਿਆ।
ਹਾਂ।
ਅੱਛਾ ਜੀ।
ਕਿੰਨੀ ਦੇਰ ਤੱਕ ਇਹਨੇ ਤੁਹਾਨੂੰ ਬਾਈਟ ਕਰੀ ਰੱਖਿਆ?
ਘੱਟੋ ਘੱਟ 10-15 ਮਿੰਟ ਨੂੰ ਬਾਈਟ ਕਰਕੇ ਰੱਖਿਆ, ਉਹ ਛੱਡ ਨਹੀਂ ਸੀ ਰਿਹਾ ਹੈਗਾ। ਕਾਫੀ ਲੋਕਾਂ ਨੇ ਆ ਕੇ ਫਿਰ ਉਹਨੂੰ ਕੁੱਤੇ ਨੂੰ ਇੱਕ ਨੇ ਮਾਰਨਾ ਵੀ ਸ਼ੁਰੂ ਕਰ ਦਿੱਤਾ ਅਤੇ ਇਹਨਾਂ ਨੇ ਖੁਦ ਵੀ ਜਿਹੜੇ ਘਰ ਜਿਨ੍ਹਾਂ ਦਾ ਕੁੱਤਾ ਸੀ, ਉਹਨਾਂ ਨੇ ਆ ਕੇ ਕੁੱਤੇ ਨੂੰ ਮੂੰਹ ਉਹਦਾ ਖੋਲ੍ਹ ਰਹੇ ਸੀ, ਪਰ ਕੁੱਤਾ ਛੱਡ ਹੀ ਨਹੀਂ ਸੀ ਰਿਹਾ ਹੈਗਾ ਬਾਂਹ।
ਕਿਹੜਾ ਕੁੱਤਾ ਕਿਹੜਾ ਸੀ ਜੀ?
ਕੁੱਤਾ ਪਿਟਬੁੱਲ।
ਪਿਟਬੁੱਲ ਸੀ। ਇਹ ਕਿੰਨੀ ਦੇਰ ਪਹਿਲੇ ਦੀ ਗੱਲ ਹੈ?
ਇਹ 12,
ਹੋ ਗਏ ਮੇਰੇ ਕੋਲ 1
ਥੋੜ੍ਹੀ ਕੁ ਦੇਰ ਦੀ ਗੱਲ ਹੈ।
12:30 ਵਜੇ ਦਾ।
ਵਜੇ ਦੀ ਗੱਲ ਹੈ ਜੀ।
ਅੱਛਾ ਜੀ, ਤੇ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅਸੀਂ CMC bank ਤੋਂ ਘਰ ਨੂੰ ਜਾ ਰਹੀ ਸੀ ਮੈਂ।
CMC bank ਤੋਂ ਜਾ ਰਹੇ ਘਰੇ।
ਅੱਛਾ, ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲੀ ਸੀਗੀ।
ਅੱਛਾ, ਕਹਿੰਦੇ ਬੜੇ ਸਾਰੇ ਲੋਕਾਂ ਨੇ ਛੁਡਾਇਆ, ਕਿੰਨੇ ਕੁ ਲੋਕ ਇਕੱਠੇ ਹੋ ਗਏ ਸੀ?
ਘੱਟੋ ਘੱਟ 10-15 ਜਣੇ ਇਕੱਠੇ ਹੋ ਗਏ ਸੀ।
ਤੁਸੀਂ ਪੈਦਲ ਸੀਗੇ ਜਾਂ ਐਕਟਿਵਾ
ਜ਼ਿਆਦਾ ਹੀ ਹੋਣੇ।
ਨਹੀਂ, ਮੈਂ ਪੈਦਲ ਸੀ।
ਤੇ ਸੀ?
ਅੱਛਾ, ਪਹਿਲਾਂ ਵੀ ਕਦੀ ਕੁੱਤੇ ਨੇ ਕਿਸੇ ਨੂੰ ਵੱਢਿਆ?
ਇਹ ਪਹਿਲਾਂ ਤਾਂ ਨਹੀਂ ਪਤਾ, ਪਰ ਲੰਘਦੇ ਤੇ ਪਰ ਕੁੱਤੇ ਗਲੀਆਂ 'ਚ ਵੈਸੇ ਬਹੁਤ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੇ ਨੇਗੇ।
ਪਹਿਲਾਂ ਤਾਂ ਨਹੀਂ ਪਤਾ ਭਾਜੀ, ਲੰਘਦੇ ਇੱਥੋਂ ਕੁੱਤੇ ਭੌਂਕਦੇ ਆ ਗਲੀਆਂ 'ਚ। ਅਵਾਰਾ ਕੁੱਤੇ ਹੀ ਬਹੁਤ ਫਿਰਦੇ ਉੱਧਰ ਤਾਂ।
ਤੇ ਹੁਣ ਜਿਹੜਾ ਓਨਰ ਆ, ਉਹ ਕੀ ਕਹਿੰਦੇ?
ਓਨਰ ਸਾਡੇ ਤੋਂ ਮਾਫੀ ਮੰਗ ਰਿਹਾ, ਕਹਿ ਰਿਹਾ ਵੀ ਮਾਫ ਕਰ ਦਿਓ ਵੀ ਗਲਤੀ ਹੋ ਗਈ ਸਾਡੇ ਤੋਂ।
ਵੀ ਗਲਤੀ ਹੋ ਗਈ ਆ।
ਹਾਂ।
ਤੇ ਹੁਣ ਕਿਤੇ ਨਾ ਕਿਤੇ ਮੰਨ ਲਓ ਅੱਜ ਤੁਹਾਨੂੰ ਕੱਟਿਆ, ਕੱਲ੍ਹ ਨੂੰ ਕੋਈ ਬੱਚਾ ਵੀ ਆ
ਪਰ
ਕਿਸੇ ਬੱਚੇ ਨੂੰ
ਸਕਦਾ।
ਹਾਂਜੀ, ਮੇਰੇ ਅਸੀਂ ਬੱਚੇ ਮੈਂ ਉੱਧਰੋਂ ਸਕੂਲੋਂ ਛੱਡ ਕੇ ਵੀ ਆਉਂਦੇ ਹਾਂ, ਲੈ ਕੇ ਵੀ ਆਉਂਦੇ ਹਾਂ, ਸਾਡੇ ਬੱਚੇ ਉਸ
ਭਾਜੀ ਬੱਚੇ ਹੁੰਦੇ ਸਾਡੇ ਨਾਲ, ਅੱਜ ਬੱਚਿਆਂ ਨੂੰ ਛੁੱਟੀ ਸੀਗੀ। ਅੱਜ ਬੱਚਿਆਂ ਨੂੰ ਛੁੱਟੀ, ਬੱਚੇ ਘਰੇ ਸੀ, ਨਾਲ ਬੱਚੇ ਹੁੰਦੇ ਆ ਇਸ ਟਾਈਮ।
ਮਤਲਬ ਜੇ ਤੁਸੀਂ ਜੇ ਛੁੱਟੀ ਨਾ ਹੁੰਦੀ, ਬੱਚੇ ਤੁਹਾਡੇ ਨਾਲ ਹੁੰਦੇ।
ਕੁਛ ਵੀ ਹੋ ਸਕਦਾ, ਬੱਚੇ ਨੂੰ ਵੀ ਫੜ ਸਕਦਾ ਜੀ।
ਬੱਚਿਆਂ ਨੂੰ ਬਸ ਅਸੀਂ ਘਰ ਛੱਡ ਕੇ ਚਲੇ ਗਏ ਵੀ ਮੈਂ ਹੁਣੀ ਆ ਜਾਂਦੀ, ਪਰ
ਅੱਜ ਬੱਚਿਆਂ ਨੂੰ ਛੁੱਟੀ ਸੀ ਸਕੂਲ ਤੋਂ।
ਅੱਛਾ ਜੀ।
ਵੈਸੇ ਬੱਚੇ ਮੇਰੇ ਸਕੂਲ ਉਹੀ ਰਾਹ ਆ ਸਾਡੇ ਘਰ ਤੋਂ।
ਸਾਡਾ ਉਹੀ ਰਾਹ ਮੇਨ ਰਾਹ।
ਤੇ ਕਿੰਨੀ ਕੁ ਬਾਈਟਸ ਹੋ ਗਈ ਤੁਹਾਡੇ ਬਾਂਹ ਤੇ?
ਘੱਟੋ ਘੱਟ ਭਾਜੀ ਜ਼ਿਆਦਾ ਨਹੀਂ ਤੇ 10-12 ਦੰਦ ਆ ਭਾਜੀ।
ਜ਼ਖਮ ਘੱਟੋ
10?
10-12 ਜਗ੍ਹਾ ਤੇ ਉਹਨੇ ਕੱਟ ਲਿਆ।
ਹਾਂਜੀ, 10-12 ਦੰਦ ਲੱਗੇ ਹੋਏ ਆ।
ਹਾਂਜੀ, ਕਾਫੀ।
ਤੇ ਤੁਹਾਨੂੰ ਕਹਿੰਦੇ ਕਿ ਘਸੀੜ ਕੇ ਲੈ ਗਿਆ ਤੁਹਾਨੂੰ?
ਤੇ ਹੁਣ
ਨਹੀਂ ਨਹੀਂ, ਘਸੀਟ ਕੇ ਕੁਛ ਨਹੀਂ ਲਿਆ ਹੈਗਾ ਇਹ ਨਹੀਂ, ਬਸ ਉਹਨਾਂ ਨੇ ਮੈਨੂੰ ਇੱਕੋ ਹੀ ਪਕੜ ਕੇ ਰੱਖਿਆ ਕੁੱਤੇ ਨੇ।
ਘਸੀਟਿਆ ਨਹੀਂ ਗਿਆ ਭਾਜੀ।
ਮੈਂ ਖੁਦ ਹੀ ਛਡਾਉਣ ਦੀ ਮਾਰੀ ਇੱਧਰ ਉੱਧਰ ਹੋ ਰਹੀ ਸੀਗੀ, ਪਰ ਫਿਰ ਉਹਨਾਂ ਨੇ
ਅੱਛਾ ਜੀ।
ਤੇ ਹੁਣ
ਕੁੱਤੇ ਦੇ ਮਾਲਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਛਡਾਉਣ ਦੀ, ਫਿਰ ਉਹਨਾਂ ਨੇ ਛਡਾਇਆ ਗਾ।
ਤੇ ਡਾਕਟਰ ਕੀ ਕਹਿੰਦੇ ਜੀ, ਇਹ ਬਾਈਟਸ ਦੇਖ ਕੇ ਕੀ ਕਿਹਾ ਉਹਨਾਂ ਨੇ?
ਡਾਕਟਰ ਤਾਂ ਕਹਿ ਰਹੇ ਠੀਕ ਹੋ ਜਾਊਗਾ, ਕੋਈ ਗੱਲ ਨਹੀਂ, ਤੁਸੀਂ ਦਵਾਈ ਲਗਾ ਇੰਜੈਕਸ਼ਨ ਵਗੈਰਾ ਲਗਵਾਤੇ ਉਹਨਾਂ ਨੇ।
ਇੰਜੈਕਸ਼ਨ ਵਗੈਰਾ ਲਾਤੇ।
ਅੱਛਾ ਜੀ, ਠੀਕ।
ਤੇ ਹੁਣ ਕਿੰਨੇ ਇੰਜੈਕਸ਼ਨ ਲੱਗਣੇ ਇਹਨਾਂ ਨੇ ਦੱਸਿਆ ਹੋਣਾ?
ਉਹਨਾਂ ਨੇ ਚਾਰ ਇੰਜੈਕਸ਼ਨ ਦੱਸਿਆ ਲੱਗਣ ਵਾਸਤੇ।
ਚਾਰ ਪੰਜ ਤਾਂ ਲਾ ਲਏ, ਚਾਰ ਹੋਰ ਲੱਗਣਗੇ।
ਤੁਸੀਂ ਹਾਊਸ ਵਾਈਫ ਹੋ ਜਾਂ ਕੋਈ ਜੌਬ ਕਰਦੇ ਹੋ?
ਨਹੀਂ, ਮੈਂ ਹਾਊਸ ਵਾਈਫ ਹਾਂ।
ਠੀਕ।
ਤੇ ਰਹਿਣ ਵਾਲੇ ਕਿੱਥੇ ਨੇ?
ਅਸੀਂ ਮੋਰ ਸਿੰਘ ਨਗਰ।
ਮੋਹਰ ਸਿੰਘ ਨਗਰ, 7 ਨੰਬਰ ਗਲੀ।
ਠੀਕ।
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 ਹਾਂਜੀ।